ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਦਸਵਾਂ ਪ੍ਰਯੋਗਿਕ ਰੇਖਾ ਗਣਿਤ ਅਭਿਆਸ ਨੰਬਰ ਦਸ ਪੁਆਇੰਟ ਇੱਕ ਤੇ ਇਹਦਾ ਅਗਲਾ ਦੂਜਾ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੇ ਬੱਚਿਓ, ਇਸ ਸਵਾਲ ਨੂੰ ਅਸੀਂ ਦੋ ਵਿਧੀਆਂ ਰਾਹੀਂ ਕਰਾਂਗੇ। ਸੋ ਤੁਸੀਂ ਪ੍ਰਕਾਰ, ਫੁੱਟਾ, ਗੱਤਾ, ਪੇਪਰ ਤੇ ਜਾਂ ਫਿਰ ਰਜਿਸਟਰ ਖਾਲੀ ਪੇਪਰ ਵਾਲਾ ਉਹ ਤੁਸੀਂ ਲੈ ਕੇ ਰੱਖ ਲਵੋ। ਵੀਡੀਓ ਦੇਖਦੇ ਜਾਓ ਤੇ ਵੀਡੀਓ ਨੂੰ ਪੌਜ਼ ਕਰਕੇ ਨਾਲ ਦੇ ਨਾਲ ਜਿਹੜੇ ਜਿਹੜੇ ਪੜਾਅ ਤੁਹਾਨੂੰ ਦੱਸੇ ਨੇ ਕਰਨ ਲਈ, ਤੁਸੀਂ ਇਹਨਾਂ ਦਾ ਅਭਿਆਸ ਉਸੇ ਤਰ੍ਹਾਂ ਕਰਨਾ ਹੈ। ਵੀਡੀਓ ਨੂੰ ਦੇਖ ਕੇ ਸੁਣ ਕੇ ਤਸੱਲੀ ਕਰਨ ਦੀ ਗਲਤੀ ਨਹੀਂ ਕਰਨੀ, ਠੀਕ ਹੈ ਬੱਚਿਓ? ਸੋ ਸ਼ੁਰੂ ਕਰਦੇ ਹਾਂ। ਤੇ ਬੱਚਿਓ, ਅੱਗੇ ਵਧਣ ਤੋਂ ਪਹਿਲੇ ਤੁਹਾਡੀ ਜਾਣਕਾਰੀ 'ਚ ਇੱਕ ਹੋਰ ਮੈਂ ਇਜ਼ਾਫਾ ਕਰ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀਆਂ ਸੱਤਵੀਂ ਜਮਾਤ ਦੀਆਂ ਦੋ ਪਲੇਲਿਸਟਾਂ ਹੋ ਰਹੀਆਂ ਤੇ ਇੱਕ ਹੋਰ ਜਨਰਲ ਨੌਲੇਜ ਦੀ ਹੈਗੀ ਹੈ। ਤੁਸੀਂ ਚੈਨਲ ਤੇ ਜਾਓ, ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ ਤੇ ਉੱਥੇ ਤੁਹਾਨੂੰ ਇੱਕ ਮਿਲੇਗੀ ਸੈਵਨਥ ਇੰਗਲਿਸ਼, ਜਿਹਦੇ ਵਿੱਚ ਤੁਹਾਡੀ ਮਾਈ ਇੰਗਲਿਸ਼ ਕੰਪੈਨੀਅਨ ਅੰਗਰੇਜ਼ੀ ਦੀ ਕਿਤਾਬ ਸਾਰੀ ਦੀ ਸਾਰੀ ਹੱਲ ਕਰਕੇ ਪਾ ਦਿੱਤੀ ਗਈ ਹੈ। ਤੇ ਇੱਕ ਹੋਰ ਨਵਾਂ ਵਿਸ਼ਾ ਸ਼ੁਰੂ ਕੀਤਾ ਗਿਆ ਹੈ, ਸੱਤਵੀਂ ਵਿਗਿਆਨ, ਉਹਦੇ ਵਿੱਚ ਹਾਲੇ ਦੋ ਹੀ ਚੈਪਟਰ ਹੋਏ ਨੇ, ਬਾਕੀ ਕੰਮ ਵੀ ਆਉਣ ਵਾਲੇ ਸਮੇਂ 'ਚ ਜਾਰੀ ਰੱਖਾਂਗੇ। ਤੇ ਤੁਸੀਂ ਉਹ ਦੋ ਚੈਪਟਰ ਦੇਖੋ ਤੇ ਆਪਣੇ ਕਮੈਂਟਸ ਦੇਵੋ। ਤੇ ਇੱਕ ਬੱਚਿਓ, ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਇੱਕ ਪਲੇਲਿਸਟ ਹੋਰ ਹੈਗੀ ਹੈ ਐਬਰੀਵੀਏਸ਼ਨਸ, ਤੁਸੀਂ ਉਹਨੂੰ ਹੁਣੀ ਤੋਂ ਦੇਖਣ ਦੀ ਆਦਤ ਪਾਓ। ਇਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੀਏਸ਼ਨਸ ਨੂੰ ਵਿਸਤਾਰ ਦੇ ਨਾਲ ਸਮਝਾਇਆ ਗਿਆ ਹੈ। ਸੋ ਤੁਸੀਂ ਉਹ ਵੀ ਸਮਾਂ ਕੱਢ ਕੇ ਖਾਲੀ ਸਮਾਂ ਜ਼ਰੂਰ ਦੇਖੋ। ਅੱਗੇ ਵੱਡੀਆਂ ਕਲਾਸਾਂ ਵਿੱਚ ਤੇ ਜਦੋਂ ਤੁਸੀਂ ਕੰਪੀਟੀਸ਼ਨ ਦੇ ਪੇਪਰ ਦੇਣੇ ਹੋਣਗੇ, ਉਦੋਂ ਇਹ ਚੀਜ਼ਾਂ ਤੁਹਾਡੇ ਬੜੀ ਕੰਮ ਆਉਣਗੀਆਂ, ਠੀਕ ਹੈ? ਸੋ ਬੱਚੋ, ਦੂਜਾ ਸਵਾਲ ਹੈਗਾ, ਪਹਿਲੀ ਵਿਧੀ ਰਾਹੀਂ ਅਸੀਂ ਕਰਦੇ ਹਾਂ ਕਿ ਰੇਖਾ L ਤੋਂ ਤਿੰਨ ਪੁਆਇੰਟ ਪੰਜ ਸੈਂਟੀਮੀਟਰ ਦੀ ਦੂਰੀ ਤੇ ਇੱਕ ਸਮਾਂਤਰ ਰੇਖਾ ਖਿੱਚੋ, ਠੀਕ ਹੈ? ਸੋ ਹੱਲ ਕਰਦੇ ਹਾਂ। ਪੜਾਅ ਪਹਿਲਾ, ਫੁੱਟੇ ਦੀ ਮਦਦ ਨਾਲ ਇੱਕ ਰੇਖਾ L ਖਿੱਚੋ ਅਤੇ ਇਸ ਦੇ ਉੱਪਰ ਇੱਕ ਬਿੰਦੂ P ਲਵੋ। ਸੋ ਅਸੀਂ ਇਹ ਰੇਖਾ ਖਿੱਚ ਦਿੱਤੀ, ਬੜਾ ਸੌਖਾ ਹੈ। ਪੜਾਅ ਦਰ ਪੜਾਅ ਤੁਹਾਨੂੰ ਸਮਝਾਵਾਂਗੇ ਬੱਚਿਓ, ਤੇ ਜਿੱਦਾਂ ਜਿੱਦਾਂ ਮੈਂ ਬੋਲ ਰਿਹਾ, ਜਿੱਦਾਂ ਜਿੱਦਾਂ ਕਰ ਰਿਹਾ, ਤੁਸੀਂ ਉੱਦਾਂ ਕਰੀ ਜਾਣਾ। ਤੇ ਕਿਤੇ ਬਿੰਦੂ ਲੈ ਲਓ P, ਕੋਈ ਵੀ, ਮਤਲਬ ਗੱਭੇ ਜੇ ਕਰਕੇ ਤੁਸੀਂ ਇੱਕ ਬਿੰਦੂ P ਲੈ ਲੈਣੀ ਹੈ, ਠੀਕ ਹੈ? ਹੁਣ ਆ ਗਿਆ ਪੜਾਅ ਦੂਜਾ। ਬਿੰਦੂ P ਨੂੰ ਕੇਂਦਰ ਲੈ ਕੇ ਰੇਖਾ L ਨੂੰ A ਅਤੇ B ਤੇ ਕੱਟਦੇ ਹੋਏ ਇੱਕ ਚਾਪ ਖਿੱਚੋ। ਸੋ ਬੱਚਿਓ, ਜਿੱਥੇ P ਲਿਆ ਤੁਸੀਂ ਉੱਥੇ ਸੂਈ ਰੱਖਣੀ ਹੈ, ਅੰਦਾਜ਼ੇ ਨਾਲ ਪ੍ਰਕਾਰ ਥੋੜ੍ਹੀ ਜਿਹੀ ਖੋਲ੍ਹ ਲੈਣੀ ਹੈ ਤੇ ਇੱਥੋਂ ਦੀ ਇਹ ਚਾਪ ਲਗਾ ਦਿੱਤੀ। ਇਹ ਰੇਖਾ L ਹੈਗੀ ਹੈ, ਇਹਨੂੰ A ਤੇ ਕੱਟਿਆ, ਇੱਕ ਨੂੰ A ਦੇ ਦਾ ਨਾਂ ਦੇ ਦਿਓ ਬਿੰਦੂ ਨੂੰ ਜਿੱਥੇ ਕੱਟਦੀ ਹੈ, ਤੇ ਦੂਜੀ ਨੂੰ B ਦਾ ਨਾਂ ਦੇ ਦਿਓ। ਇਹ ਦੂਜਾ ਪੜਾਅ ਹੋ ਗਿਆ, ਬੜਾ ਹੀ ਸੌਖਾ ਹੈ। ਅੱਗੇ ਚਲੀਏ। ਹੁਣ ਕਹਿੰਦੇ ਪੜਾਅ ਦੋ ਵਿੱਚ ਲਏ ਅਰਧ ਵਿਆਸ ਤੋਂ ਥੋੜ੍ਹਾ ਜਿਹਾ ਵੱਡਾ ਅਰਧ ਵਿਆਸ ਲੈਂਦੇ ਹੋਏ, ਪੜਾਅ ਦੋ ਵਿੱਚ ਜਿੰਨੀ ਪ੍ਰਕਾਰ ਖੋਲ੍ਹੀ ਸੀ ਇੱਥੋਂ ਦੀ ਲੈ ਕੇ ਇੱਥੇ ਤੱਕ ਖੋਲ੍ਹੀ ਸੀ ਨਾ, ਥੋੜ੍ਹੀ ਜਿਹੀ ਹੋਰ ਖੋਲ੍ਹੋ ਅੰਦਾਜ਼ੇ ਦੇ ਨਾਲ, ਥੋੜ੍ਹੀ ਵੱਡੀ ਕਰ ਲਵੋ, ਠੀਕ ਹੈ? ਮਤਲਬ ਕਿ ਕਹਿ ਲਓ ਕਿ ਇੱਥੋਂ ਦੀ ਇੱਥੇ ਤੱਕ ਖੋਲ੍ਹੀ ਸੀ ਨਾ, ਹੁਣ ਤੁਸੀਂ ਇੱਥੋਂ ਦੀ ਲੈ ਕੇ ਥੋੜ੍ਹਾ ਇੱਥੇ ਤੱਕ ਖੋਲ੍ਹ ਲਵੋ, ਠੀਕ ਹੈ? ਸੋ ਪੜਾਅ ਦੋ ਵਿੱਚ ਲਏ ਅਰਧ ਵਿਆਸ ਤੋਂ ਥੋੜ੍ਹਾ ਵੱਡਾ ਅਰਧ ਵਿਆਸ ਲੈਂਦੇ ਹੋਏ A ਅਤੇ B ਨੂੰ ਕੇਂਦਰ ਲੈ ਕੇ ਉਨੀ ਰੱਖਣੀ ਹੈ, ਉਹਨੂੰ ਫਿਰ ਛੋਟਾ ਵੱਡਾ ਨਹੀਂ ਕਰਨਾ। A ਨੂੰ ਕੇਂਦਰ ਲਿਆ, ਇੱਕ ਚਾਪ ਇਹ ਖਿੱਚ ਦਿੱਤੀ। ਫਿਰ ਉਸੇ ਤਰ੍ਹਾਂ ਪ੍ਰਕਾਰ ਚੱਕੀ, ਛੋਟਾ ਵੱਡਾ ਨਹੀਂ ਕਰਨਾ, ਸੂਈ ਇੱਥੇ ਰੱਖੀ ਤੇ ਇੱਕ ਚਾਪ ਇਹ ਖਿੱਚ ਦਿੱਤੀ ਇੱਦਾਂ, ਠੀਕ ਹੈ। ਸੋ A ਅਤੇ B ਨੂੰ ਕੇਂਦਰ ਲੈ ਕੇ ਚਾਪਾਂ ਖਿੱਚੋ। ਇਹ ਦੋ ਚਾਪਾਂ ਹੋ ਗਈਆਂ, ਇੱਕ ਇਹ ਵਾਲੀ ਤੇ ਇੱਕ ਇਹ ਵਾਲੀ, ਜੋ ਕਿ C ਤੇ ਕੱਟਦੀਆਂ ਹਨ। ਤੇ ਬੱਚਿਓ ਇਹਨੂੰ ਇਹਦਾ ਨਾਂ ਦੇ ਦਾ ਬਿੰਦੂ ਦਾ ਜਿੱਥੇ ਕੱਟਦੀਆਂ ਉਹਨੂੰ ਨਾਂ ਦੇ ਦਿੱਤਾ C, ਠੀਕ ਹੈ। ਇਹ ਤੀਜਾ ਪੜਾਅ ਹੋ ਗਿਆ। ਅੱਗੇ ਚਲੀਏ, ਹੁਣ ਅੱਗੇ ਚੌਥਾ ਪੜਾਅ, P ਅਤੇ C ਨੂੰ ਜੋੜਦੇ ਹੋਏ, ਇਹ P ਬਿੰਦੂ ਸੀਗਾ ਤੇ C ਤੁਹਾਨੂੰ ਇੱਕ ਹੋਰ ਬਿੰਦੂ ਮਿਲ ਗਿਆ। ਹੁਣ ਫੁੱਟਾ ਇੱਦਾਂ ਰੱਖਣਾ ਹੈ ਕਿ ਇਹ C ਔਰ P ਇੱਦਾਂ ਜੋੜ ਕੇ ਹੋਏ ਤੇ ਇਹਦਾ ਸਿੱਧੀ ਇਹ ਲੰਬ ਖਿੱਚ ਦੇਣਾ ਹੈ। ਰੇਖਾ ਬਣੀ ਨਾ ਬੱਚਾ, ਲੰਬ ਖਿੱਚੀਦਾ। ਇਹ ਛੇਵੀਂ ਜਮਾਤ ਵਿੱਚ ਅਸੀਂ ਇਹ ਸਿੱਖ ਚੁੱਕੇ ਹਾਂ ਕਿ ਲੰਬ ਕਿੱਦਾਂ ਖਿੱਚੀਦਾ। ਸੋ ਇਹ ਨੱਬੇ ਡਿਗਰੀ ਦਾ ਕੋਣ ਬਣ ਜਾਏਗਾ, ਇੱਥੇ ਵੀ ਨੱਬੇ ਡਿਗਰੀ ਦਾ ਕੋਣ ਦੋਨੋਂ ਪਾਸੇ। ਸੋ ਇਹ ਲੰਬ ਖਿੱਚੋ, ਲੰਬ ਪੀ ਕਿਊ ਖਿੱਚੋ ਅਤੇ ਪੀ ਡੀ ਬਰਾਬਰ ਤਿੰਨ ਪੁਆਇੰਟ ਪੰਜ ਸੈਂਟੀਮੀਟਰ ਮਾਪਦੇ ਹੋਏ ਲੰਬ ਪੀ ਕਿਊ ਤੇ ਬਿੰਦੂ ਬਿੰਦੂ ਡੀ ਪ੍ਰਾਪਤ ਕਰੋ। ਤੇ ਤਿੰਨ ਪੁਆਇੰਟ ਪੰਜ ਸੈਂਟੀਮੀਟਰ ਕਿਹਾ ਸੀ ਨਾ ਬੱਚਿਓ। ਸੋ ਪੀ ਸੀ ਨੂੰ ਜੋੜ ਕੇ ਪੀ ਕਿਊ ਖਿੱਚ ਲਈ ਤੇ ਫੁੱਟੇ ਦੇ ਨਾਲ P ਤੋਂ ਲੈ ਕੇ ਤਿੰਨ ਪੁਆਇੰਟ ਤਿੰਨ ਪੁਆਇੰਟ ਪੰਜ ਸੈਂਟੀਮੀਟਰ ਦਾ ਡੀ ਬਿੰਦੂ ਨਾਪ ਲਿਆ। ਪੀ ਡੀ ਬਰਾਬਰ ਤਿੰਨ ਪੁਆਇੰਟ ਪੰਜ ਸੈਂਟੀਮੀਟਰ, ਠੀਕ ਹੈ ਬੱਚਿਓ। ਹੁਣ ਅੱਗੇ ਚਲੀਏ, ਆਖਰੀ ਪੜਾਅ ਆ ਗਿਆ। ਹੁਣ ਇਸੇ ਢੰਗ ਨਾਲ, ਜਿਸ ਢੰਗ ਨਾਲ P ਦੇ ਉੱਤੇ ਪੀ ਕਿਊ ਲੰਬ ਖਿੱਚਿਆ, ਇਸੇ ਢੰਗ ਨਾਲ D ਰਾਹੀਂ ਪੀ ਕਿਊ ਤੇ ਲੰਬ M ਖਿੱਚੋ। ਉਹੀ ਗੱਲ, ਹੁਣ D ਨੂੰ ਲਵੋ ਕੇਂਦਰ, ਇੱਕ ਚਾਪ ਹੈ ਖਿੱਚੋ, ਠੀਕ ਹੈ। ਫਿਰ ਇੱਥੇ ਇਹਨੂੰ ਕੇਂਦਰ ਲਿਆ, ਫਿਰ ਪ੍ਰਕਾਰ ਨੂੰ ਥੋੜ੍ਹਾ ਵੱਡਾ ਕਰੋ, ਇਹਨੂੰ ਕੇਂਦਰ ਲਿਆ, ਇੱਕ ਇੱਥੇ ਚਾਪ ਖਿੱਚੋ, ਇਹਨੂੰ ਕੇਂਦਰ ਲਿਆ, ਇੱਕ ਚਾਪ ਇੱਥੇ ਖਿੱਚੋ ਤੇ D ਤੇ ਇਹਨੂੰ ਮਿਲਾ ਦਿਓ। ਲਓ ਜੀ, ਇਹ ਸਾਡੀ ਆ ਗਈ M। ਸੋ ਹੁਣ ਇਸੇ ਢੰਗ ਨਾਲ ਬਿੰਦੂ D ਰਾਹੀਂ ਪੀ ਕਿਊ ਤੇ, ਹੁਣ ਪੀ ਕਿਊ ਤੇ ਲੰਬ ਖਿੱਚਣਾ। ਪਹਿਲੇ ਅਸੀਂ L ਦੇ ਉੱਤੇ ਲੰਬ ਖਿੱਚਿਆ ਪੀ ਕਿਊ, ਤੇ ਜਿਹੜਾ ਲੰਬ ਪ੍ਰਾਪਤ ਹੋਇਆ ਉਸੇ ਲੰਬ ਤੇ ਇੱਕ ਹੋਰ ਲੰਬ ਖਿੱਚਣਾ, ਉਹ ਹੁਣ ਇਹ ਵਾਲਾ ਲੰਬ ਹੋ ਜਾਏਗਾ, ਇਹ ਵਾਲਾ ਲੰਬ, ਤੇ ਇਹ ਹੋ ਜਾਏਗਾ ਬੱਚਿਓ ਲੰਬ M ਖਿੱਚੋ, ਇਹ M ਹੈਗਾ। ਰੇਖਾ M ਰੇਖਾ L ਤੋਂ ਤਿੰਨ ਪੁਆਇੰਟ ਪੰਜ ਸੈਂਟੀਮੀਟਰ ਦੀ ਦੂਰੀ ਤੇ ਸਮਾਂਤਰ ਰੇਖਾ ਹੈ, ਕਿਉਂਕਿ ਇਹ ਜਿਹੜੀ ਦੂਰੀ ਹੈ ਬੱਚਿਓ, ਇਹ ਦੇਖੋ P ਔਰ D, ਇਹ ਦੂਰੀ ਤਿੰਨ ਪੁਆਇੰਟ ਪੰਜ ਸੈਂਟੀਮੀਟਰ ਦੀ ਹੈਗੀ ਏ। ਸੋ ਇਹ ਰੇਖਾ ਸਾਨੂੰ ਦਿੱਤੀ ਸੀਗੀ ਤੇ ਇਹ M ਰੇਖਾ ਜਿਹੜੀ ਏ ਤਿੰਨ ਪੁਆਇੰਟ ਪੰਜ ਸੈਂਟੀਮੀਟਰ ਦੀ ਦੂਰੀ ਤੇ ਸਾਡੇ ਕੋਲ ਸਮਾਂਤਰ ਖਿੱਚ ਹੋ ਗਈ। ਹੁਣ ਬੱਚਿਆਂ ਨੂੰ ਦੂਜੀ ਵਿਧੀ ਨਾਲ ਵੀ ਕੀਤਾ ਜਾ ਸਕਦਾ ਹੈ, ਆਓ ਤੁਹਾਨੂੰ ਉਹ ਵੀ ਸਿਖਾ ਦਿੰਦੇ ਹਾਂ। ਸੋ ਦੂਜੀ ਵਿਧੀ, ਦੂਜੀ ਵਿਧੀ ਦੇ ਬੱਚਿਓ ਪਹਿਲੇ ਤਿੰਨ ਜਾਂ ਚਾਰ ਪੜਾਅ ਇੱਕੋ ਜਿਹੇ ਹੈਗੇ ਨੇ, ਉਹ ਦੁਹਰਾਈ ਜਾਵਾਂਗੇ ਫਟਾਫਟ ਆਪਾਂ ਨਾਲ ਦੇ ਨਾਲ, ਤੇ ਅਖੀਰਲੇ ਜਿਹੜੇ ਪੜਾਅ ਨੇ ਉਹ ਥੋੜ੍ਹੇ ਵੱਖਰੇ ਨੇ। ਫੁੱਟੇ ਦੀ ਮਦਦ ਨਾਲ ਇੱਕ ਰੇਖਾ L ਖਿੱਚੋ ਅਤੇ ਇਸ ਦੇ ਉੱਪਰ ਥੋੜ੍ਹਾ ਜਿਹਾ ਖੱਬੇ ਪਾਸੇ ਇੱਕ ਬਿੰਦੂ ਲਵੋ। ਇਹ ਫਰਕ ਹੈਗਾ, ਠੀਕ ਹੈ ਬੱਚਿਓ। ਚੀਜ਼ ਉਹੀ ਹੈ ਉੱਦਾਂ ਹੀ, ਪਹਿਲਾਂ ਅਸੀਂ ਗੱਭੇ ਕਰਕੇ ਬਿੰਦੂ ਲਿਆ ਸੀ, ਹੁਣ ਥੋੜ੍ਹਾ ਖੱਬੇ ਪਾਸੇ ਕਰਕੇ ਤੁਸੀਂ ਬਿੰਦੂ ਲੈਣਾ ਹੈ, ਠੀਕ ਹੈ ਜੀ। ਅੱਗੇ ਚਲੀਏ, ਅੱਗੇ ਉਹੀ ਬਿੰਦੂ P ਨੂੰ ਕੇਂਦਰ ਲੈ ਕੇ ਰੇਖਾ L ਨੂੰ A ਅਤੇ B ਦੇ ਕੱਟਦੇ ਹੋਏ ਇੱਕ ਚਾਪ ਖਿੱਚੋ, ਠੀਕ ਹੈ। ਸਿਰਫ ਫਰਕ ਇੰਨਾ ਕਿ ਪਹਿਲੇ ਬਿੰਦੂ B P ਖੱਬੇ ਲਿਆ ਸੀ, ਇਹ ਗੱਭੇ ਜੇ ਲਿਆ ਸੀਗਾ, ਹੁਣ ਥੋੜ੍ਹਾ ਖੱਬੇ ਕਰਕੇ ਲੈਣਾ। ਸੋ A ਔਰ B ਇੱਕ ਚਾਪ ਖਿੱਚ ਦਿੱਤੀ।
ਉਸੇ ਤਰ੍ਹਾਂ ਪੜਾਅ ਦੋ ਵਿੱਚ ਲਏ ਅਰਧ ਵਿਆਸ ਤੋਂ ਥੋੜਾ ਵੱਡਾ ਅਰਧ ਵਿਆਸ ਲੈਂਦੇ ਹੋਏ A ਅਤੇ B ਨੂੰ ਕੇਂਦਰ ਲੈ ਕੇ ਚਾਪਾਂ ਖਿੱਚੋ ਜੋ ਕਿ C ਤੇ ਕੱਟਦੀਆਂ ਹਨ। ਸੋ A ਤੇ ਕੇਂਦਰ ਲਿਆ, ਇਹ ਚਾਪ ਖਿੱਚੀ, B ਨੂੰ ਕੇਂਦਰ ਲਿਆ, ਇਹ ਚਾਪ ਖਿੱਚੀ ਤੇ C ਤੇ ਕੱਟਦੀਆਂ ਨੇ। ਠੀਕ ਹੈ ਜੀ। ਪੜਾਅ ਚਾਰ, P ਅਤੇ C ਨੂੰ ਜੋੜਦੇ ਹੋਏ ਲੰਬ P Q ਖਿੱਚੋ, ਲੰਬ P Q ਖਿੱਚੋ ਅਤੇ P D ਬਰਾਬਰ ਤਿੰਨ ਪੁਆਇੰਟ ਸੱਤ ਤਿੰਨ ਪੁਆਇੰਟ ਪੰਜ ਸੈਂਟੀਮੀਟਰ ਮਾਪਦੇ ਹੋਏ ਲੰਬ P Q ਦੇ ਉੱਤੇ ਬਿੰਦੂ D ਪ੍ਰਾਪਤ ਕਰੋ। ਇੱਥੇ ਤੱਕ ਤੇ ਬੱਚਿਓ ਜਿੱਦਾਂ ਉਹ ਬਿਲਕੁਲ ਉਹ ਥੋੜਾ ਸੈਂਟਰ ਵਿੱਚ ਸੀਗਾ, ਗੱਭੇ ਜੇ ਸੀਗਾ, ਹੁਣ ਇਹ ਕੰਮ ਅਸੀਂ ਖੱਬੇ ਪਾਸੇ ਕੀਤਾ। ਠੀਕ ਹੈ। ਹੁਣ ਬੱਚਿਓ ਕੀ ਕਰਨਾ ਹੈ, ਹੁਣ ਥੋੜਾ ਜਿਹਾ ਸੱਜੇ ਪਾਸੇ ਇੱਕ ਬਿੰਦੂ M ਲਵੋ, M, ਅਤੇ ਉੱਪਰਲੀ ਪੂਰੀ ਵਿਧੀ ਨੂੰ ਦੁਹਰਾਉਂਦੇ ਹੋਏ ਤਿੰਨ ਪੁਆਇੰਟ ਪੰਜ ਸੈਂਟੀਮੀਟਰ ਦੀ ਦੂਰੀ ਮਾਪ ਕੇ ਇੱਕ ਹੋਰ ਬਿੰਦੂ E ਪ੍ਰਾਪਤ ਕਰੋ। ਲਓ ਜੀ, ਹੁਣ ਬਿੰਦੂ M ਲਿਆ, ਇੱਥੇ ਵੀ ਉੱਦਾਂ ਉਹੀ ਵਿਧੀ ਦੁਹਰਾਈ, ਫਿਰ ਇੱਥੇ ਦੀ ਇਹ ਚਾਪ ਮਾਰੀ, ਇਹ ਚਾਪ ਮਾਰੀ, ਇਹ ਬਿੰਦੂ ਮਿਲ ਗਿਆ, ਇਹਨੂੰ ਇੱਦਾਂ ਖਿੱਚਿਆ ਤੇ ਇੱਥੋਂ M ਤੋਂ ਲੈ ਕੇ E ਤੱਕ ਤਿੰਨ ਪੁਆਇੰਟ ਪੰਜ ਸੈਂਟੀਮੀਟਰ ਮਾਪ ਕੇ ਅਸੀਂ ਬਿੰਦੂ E ਪ੍ਰਾਪਤ ਕਰ ਲਿਆ। ਠੀਕ ਹੈ ਜੀ। ਅੱਗੇ ਹੁਣ ਆਖਰੀ ਪੜਾਅ ਆ ਗਿਆ ਜੀ। D ਅਤੇ E ਨੂੰ ਜੋੜੋ, D ਅਤੇ E ਨੂੰ ਜੋੜੋ। ਰੇਖਾ D E ਰੇਖਾ L ਤੋਂ ਤਿੰਨ ਪੁਆਇੰਟ ਪੰਜ ਸੈਂਟੀਮੀਟਰ ਦੀ ਦੂਰੀ ਤੇ ਸਮਾਂਤਰ ਰੇਖਾ ਹੈ। ਸੋ ਇਸ ਤਰ੍ਹਾਂ ਵੀ ਬੱਚਿਓ ਅਸੀਂ ਖਿੱਚ ਸਕਦੇ ਹਾਂ। ਸੋ ਇਹ L ਹੈਗੀ ਹੈ, ਹੁਣ ਦੇਖੋ ਇਹ E D ਇਹ ਵੀ ਤਿੰਨ ਪੁਆਇੰਟ ਸੈਂਟੀਮੀਟਰ ਹੈ, M E ਇਹ ਵੀ ਤਿੰਨ ਪੁਆਇੰਟ ਪੰਜ ਸੈਂਟੀਮੀਟਰ ਹੈ। ਸੋ ਇਹ ਰੇਖਾ ਬੱਚਿਓ ਜਿਹੜੀ ਹੈਗੀ ਹੈ ਰੇਖਾ L ਦੇ ਸਮਾਂਤਰ ਹੈ। ਸੋ ਮੈਂ ਆਸ ਕਰਦਾ ਕਿ ਦੋਨੋਂ ਵਿਧੀਆਂ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਈਆਂ ਹੋਣਗੀਆਂ ਤੇ ਮੈਂ ਤੁਹਾਨੂੰ ਪ੍ਰੇਰਨਾ ਕਰਾਂਗਾ ਕਿ ਤੁਸੀਂ ਇਸ ਸਵਾਲ ਨੂੰ ਦੋਨੋਂ ਵਿਧੀਆਂ ਰਾਹੀਂ ਜ਼ਰੂਰ ਕਰੋ ਤੇ ਜਿਹੜੀ ਵਿਧੀ ਤੁਹਾਨੂੰ ਸੌਖੀ ਲੱਗਦੀ ਹੈ, ਜਿਹਦੇ 'ਚ ਅਭਿਆਸ ਤੁਹਾਡਾ ਪੱਕਾ ਹੋ ਜਾਏ, ਉਹੀ ਵਿਧੀ ਤੁਸੀਂ ਉਹੀ ਵਿਧੀ ਰਾਹੀਂ ਫਿਰ ਤੁਸੀਂ ਜੇ ਇਮਤਿਹਾਨਾਂ ਦੇ ਵਿੱਚ ਇਹ ਵਾਲਾ ਸਵਾਲ ਆਉਂਦਾ ਤੇ ਤੁਸੀਂ ਹੱਲ ਕਰਨਾ। ਪਰ ਬੱਚਿਓ ਇਹ ਪ੍ਰਯੋਗਿਕ ਰੇਖਾ ਗਣਿਤ ਹੈ, ਇਹ ਵੀਡੀਓ ਦੇਖ ਕੇ ਤਸੱਲੀ ਕਰਨ ਦੀ ਗਲਤੀ ਬਿਲਕੁਲ ਨਹੀਂ ਕਰਨੀ। ਗਣਿਤ ਤੇ ਖੈਰ ਕਦੀ ਵੀ ਨਹੀਂ ਕਰਨਾ ਚਾਹੀਦਾ, ਪਰ ਜਿੱਥੇ ਮਸਲਾ ਰੇਖਾ ਗਣਿਤ ਦਾ ਪ੍ਰੈਕਟੀਕਲ ਵਿਵਹਾਰਿਕ ਆ ਜਾਂਦਾ ਹੈ, ਪ੍ਰਯੋਗਿਕ ਆ ਜਾਂਦਾ ਹੈ, ਉੱਥੇ ਬੱਚਿਓ ਕਈ ਵਾਰ ਤੁਹਾਨੂੰ ਇਹ ਜਿਹੜੇ ਪ੍ਰਯੋਗ ਨੇ ਤਿੰਨ ਤਿੰਨ ਵਾਰ, ਛੇ ਛੇ ਵਾਰ, ਅਲੱਗ-ਅਲੱਗ ਮੌਕਿਆਂ ਤੇ ਵਾਰ-ਵਾਰ ਕਰਨੇ ਪੈਣਗੇ ਤਾਂ ਕਿ ਤੁਹਾਡੀ ਰਫ਼ਤਾਰ ਵੀ ਵਧੇ ਤੇ ਤੁਹਾਡੇ ਹੱਥ ਦੀ ਸਫਾਈ ਵੀ ਵਧੀਆ ਹੋਵੇ। ਸੋ ਇਸ ਤਰ੍ਹਾਂ ਤੁਸੀਂ ਕਰਨਾ ਹੈ। ਠੀਕ ਹੈ ਬੱਚਿਓ। ਸੋ ਐਸੀ ਪਿਆਰੇ ਵਿਦਿਆਰਥੀਓ, ਦੂਜਾ ਸਵਾਲ ਜਿਹੜਾ ਅਸੀਂ ਦੋ ਵਿਧੀਆਂ ਰਾਹੀਂ ਕੀਤਾ ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।